ਇਹ ਕਹਿੰਦੇ ਕਿ ਹਿਊਮਨ ਰਿਸੋਰਸ ਦੇ ਵਕੀਲ ਬੈਂਸ ਵੀ ਕਹਿ ਰਹੇ ਨੇ ਕਿ ਸੀਐਮ ਦੀ ਗੈਰ ਹਾਜ਼ਰੀ 'ਚ ਹੈਲੀਕਾਪਟਰ ਨਹੀਂ ਵਰਤਿਆ ਜਾਂਦਾ, ਕੋਈ ਉਸ ਵਿੱਚ ਡਰੱਗ ਵੀ ਲਿਜਾ ਸਕਦਾ, ਪੈਸਾ ਵੀ, ਕਰਪਸ਼ਨ ਇੱਧਰ ਉੱਧਰ ਹੋ ਸਕਦੀ ਹੈ, ਤੇ ਸਵਾਲ ਕੀਤੇ ਜਾਣ ਤੇ ਪਰਚੇ ਕਿਉਂ?
ਦੇਖੋ ਦੇਖੋ ਗੱਲ ਇਹ ਆ, ਠੀਕ ਹੈ, ਮੈਂ ਇਸ ਗੱਲ ਨੂੰ ਥੋੜਾ ਜਿਹਾ ਹੋਰ ਅੱਗੇ ਲੈ ਜਾਂਦਾ। ਬੈਂਸ ਸਾਹਿਬ ਬੜੇ ਰਿਸਪੈਕਟਡ ਨੇ, ਉਹਨਾਂ ਦੇ ਪਿਤਾ ਜੀ ਅਜੀਤ ਸਿੰਘ ਬੈਂਸ ਤਾਂ ਸੰਸਥਾ ਸਨ, ਤੁਹਾਨੂੰ ਪਤਾ ਹੀ ਹੈ, ਬੜੇ ਵੱਡੇ ਵੱਡੇ ਕੇਸਾਂ ਦੇ ਵਕੀਲ ਨੇ ਆਰ ਐਸ ਬੈਂਸ।
ਜੀ। ਹੂੰ ਹੂੰ
ਉਹ ਜੋ ਕਹਿ ਰਹੇ ਆ ਉਹ ਕਾਨੂੰਨ ਦੀ ਨੁਕਤੇ ਨਿਗਾਹ ਨਾਲ ਕਹਿ ਰਹੇ ਆ, ਪਰ ਮੈਂ ਬਤੌਰ ਜੋ ਖਬਰਾਂ ਨਾਲ ਵਾਹ ਵਾਸਤਾ ਰੱਖਣ ਵਾਲਾ ਇੱਕ ਇਨਸਾਨ ਗੱਲ ਤੁਹਾਨੂੰ ਦੱਸਦਾ, ਜਿਹੜੇ ਆਪਣੇ ਆਡੀਅੰਸ ਦੇ ਵਿੱਚ ਬੰਦੇ ਜਾਂ ਬੀਬੀਆਂ ਬੈਠੇ ਆ, ਇਹ ਬਹੁਤ ਪੁਰਾਣੇ ਸਮੇਂ ਤੋਂ ਖਬਰਾਂ ਦੇ ਨਾਲ ਵਾਹ ਵਾਸਤਾ ਰੱਖਣ ਵਾਲੇ ਲੋਕ ਆ।
ਜੀ। ਹੂੰ ਜੀ।
ਇਹਨਾਂ ਨੂੰ ਯਾਦ ਹੋਏਗਾ ਕਿ ਅਕਸਰ ਪੋਲੀਟੀਕਲ ਸਟੇਟਮੈਂਟ ਆਉਂਦੀਆਂ ਸਨ ਕਿ ਗੱਡੀਆਂ ਚੋਂ ਚਿੱਟਾ ਜਾਂਦਾ ਜੀ, ਲਾਲ ਬੱਤੀਆਂ ਵਾਲੀ ਗੱਡੀ 'ਚ ਚਿੱਟਾ ਜਾਂਦਾ ਜੀ।
ਹੂੰ ਜੀ।
ਯਾਦ ਹੈ? ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਪੋਲੀਟੀਕਲ ਸਟੇਟਮੈਂਟਾਂ ਨੇ।
ਹੂੰ ਜੀ।
ਹੁਣ ਪਰਚੇ ਤਾਂ ਫਿਰ ਇਸ ਇਸ ਤਰ੍ਹਾਂ ਬਹੁਤ ਤਗੜੇ ਬਣਦੇ ਸੀ।
ਹੂੰ
ਕਿਹਨਾਂ ਨੇ ਕਿਹਾ ਸੀ? ਮੈਂ ਤੁਹਾਡੇ ਤੇ ਛੱਡ ਦਿੰਦਾ ਕਿ ਯਾਦਾਸ਼ਤ ਆਪਣੀ ਥੋੜਾ ਜਿਹਾ ਜ਼ੋਰ ਪਾਓ, ਇਹ ਕੌਣ ਕਹਿ ਰਹੇ ਸਨ ਉਸ ਵੇਲੇ ਕਿ ਲਾਲ ਬੱਤੀਆਂ ਵਾਲੀ ਗੱਡੀ 'ਚ ਚਿੱਟਾ ਢੋਇਆ ਜਾਂਦਾ ਹੈ ਜੀ?
ਜੀ, ਕਰ ਲੈਣਾ ਯਾਦ ਹੈ ਨਾ ਦੱਸ। ਹੂੰ
ਤਾਂ ਇੱਕ ਮਤਲਬ ਕਿ ਕਹਿ ਲਓ ਸਪੈਕੂਲੇਸ਼ਨ, ਸ਼ੱਕ, ਸਵਾਲ ਕੀ ਹੈ, ਜਾਂ ਕਹਿ ਲਓ ਕਿ ਬਈ ਇੱਕ ਪੋਲੀਟੀਕਲ ਬਿਆਨ,
ਜੀ।
ਫਿਰ ਕਿੰਨੇ ਪਰਚੇ ਹੋ ਸਕਦੇ ਸੀ ਕਿ ਜੀ ਇਸ ਲਿਹਾਜ਼ ਨਾਲ ਕਿ ਲਓ ਬਈ ਤੁਸੀਂ ਤਾਂ ਮਿਸਲੀਡ ਕਰ ਰਹੇ ਹੋ ਲੋਕਾਂ ਨੂੰ, ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ।
ਹੂੰ ਜੀ ਜੀ।
ਅੱਜ ਤੱਕ ਸਰਕਾਰ ਚ ਆ ਕੇ ਵੀ ਉਹ ਬੰਦੇ ਕਿਹੜੀਆਂ ਕਾਰਾਂ 'ਚ ਚਿੱਟਾ ਟਰਾਂਸਪੋਰਟ ਹੁੰਦਾ ਸੀ, ਅੱਜ ਤੱਕ ਉਹ ਕਾਰਾਂ ਥਾਣੇ ਨਹੀਂ ਲਾ ਸਕੇ।
ਹੂੰ
ਤਾਂ ਇੱਕ ਜੇ ਹੈਲੀਕਾਪਟਰ ਤੇ ਸਵਾਲ ਕਰ ਲਿਆ ਕਿ ਹੈਲੀਕਾਪਟਰ ਕੌਣ ਉਡਾ ਰਿਹਾ ਹੈ, ਸਰ ਇਹ ਗੁਨਾਹ ਕਿਵੇਂ ਹੋ ਗਿਆ?
ਹੂੰ ਜੀ।
ਇਹ ਦੋਨਾਂ ਨੂੰ ਜੋੜ ਲਓ। ਮੈਂ ਕੋਈ ਵਕੀਲ ਨਹੀਂ ਹੈ ਜੀ, ਮੈਂ ਕੋਈ ਬਹੁਤ ਵੱਡਾ ਵਿਦਵਾਨ ਨਹੀਂ ਹੈ ਜੀ। ਪੋਲੀਟੀਕਲੀ ਵਿਸ਼ਲੇਸ਼ਣ ਦੇ ਵਿੱਚ ਆਪਾਂ ਜੇ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰਕੇ ਦੇਖ ਲਈਏ, ਤੁਲਨਾਤਮਕ ਇੱਕ ਦ੍ਰਿਸ਼ਟਾਂਤ ਦੇਣ ਦਾ ਯਤਨ ਕਰੀਏ, ਤਾਂ ਤੁਸੀਂ ਦੇਖ ਲਓ ਕਿ ਕੀ ਗੁਨਾਹ ਹੈ ਫਿਰ।
ਹੂੰ ਜੀ।
ਅਸੀਂ ਤਾਂ ਉਹ ਵੀ ਨਹੀਂ ਕਿਹਾ। ਮੇਰਾ ਤੁਸੀਂ ਪੋਸਟ ਅੱਜ ਵੀ ਜਾ ਕੇ ਪੜੋ ਯਾਰ, ਉਹ ਇੱਕ ਵਿਅੰਗ ਹੈ।
ਹੂੰ
ਮੇਰੇ ਖਿਆਲ ਦੇ ਨਾਲ ਤੀਰ ਸਾਹਿਬ ਹੁੰਦੇ ਜਾਂ ਭੱਲਾ ਸਾਹਿਬ ਹੁੰਦੇ ਤਾਂ ਉਹ ਵੀ ਮੇਰੇ ਹੱਕ 'ਚ ਜ਼ਰੂਰ ਖੜਦੇ ਯਾਰ ਵੀ ਇਹ ਤਾਂ ਵਿਅੰਗ ਹੀ, ਤੁਸੀਂ ਤਾਂ ਵਿਅੰਗ ਨੂੰ ਹੀ ਰਗੜਤਾ।
ਹੂੰ ਜੀ ਜੀ।
ਮੇਰਾ ਇੱਕ ਜਸਟ ਵਿਅੰਗ ਸੀ, ਮੈਂ ਮੈਂ ਕੋਈ ਓਰੀਜਨਲ ਡਾਕੂਮੈਂਟ ਨਹੀਂ ਪਾਇਆ।
ਇੱਕ ਆਰਟੀਆਈ ਐਕਟਿਵਿਸਟ ਹੁੰਦਾ ਜਾਂ ਲੀਡਰ ਹੁੰਦਾ ਸਾਹਿਬ, ਠੀਕ ਹੈ, ਸੱਤਾਧਾਰੀ ਧਿਰ ਦਾ ਚਾਹੇ ਆਪੋਜੀਸ਼ਨ ਦਾ, ਜਾਂ ਜਿਹੜੇ ਇੰਟੈਲੈਕਚੁਅਲ ਬੰਦੇ ਹੁੰਦੇ ਆ, ਅਸੀਂ ਉਹਨਾਂ ਦੇ ਬਿਆਨਾਂ ਨੂੰ ਇੱਕ ਤਰ੍ਹਾਂ ਨਾਲ ਅਫੀਸ਼ੀਅਲ ਸਟੇਟਮੈਂਟ ਮੰਨਦੇ ਆ ਮੇਰੀ ਨਜ਼ਰ ਦੇ ਵਿੱਚ, ਕਿਉਂਕਿ ਮਾਨਿਕ ਦੀਆਂ ਆਰਟੀਆਈਜ਼ ਤੇ ਇਹ ਸਾਰੀਆਂ ਪਾਰਟੀਆਂ ਡਿਬੇਟਾਂ 'ਚ ਹਿੱਸਾ ਲੈਂਦੀਆਂ ਰਹੀਆਂ, ਆਪੋ ਆਪਣੇ ਪੱਧਰ ਤੇ ਨਜ਼ਰੀਏ ਤੇ ਉਹਨਾਂ ਦੀਆਂ ਖਬਰਾਂ ਬਣਦੀਆਂ ਰਹੀਆਂ ਸਾਹਿਬ।
ਹੂੰ ਜੀ, ਹੂੰ ਜੀ। ਹੂੰ ਹੂੰ
ਉਹ ਬੰਦਾ ਉਹ ਬੰਦਾ ਹੈ ਜਿਹਦੀਆਂ ਆਰਟੀਆਈਜ਼ ਤੇ ਪਹਿਲਾਂ ਖਬਰਾਂ ਸ਼ੇਅਰ ਕਰਦੇ ਰਹੇ ਨੇ ਲੋਕ।
ਹੂੰ ਜੀ ਜੀ ਬਿਲਕੁਲ।
ਅਸੀਂ ਜਸਟ ਉਹਨੂੰ ਆਧਾਰ ਬਣਾ ਕੇ ਇੱਕ ਵਿਅੰਗ, ਇੱਕ ਪੰਕਤੀ ਦਾ ਵਿਅੰਗ ਹੈ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਜੱਜ ਸਾਹਿਬ ਸਭ ਤੋਂ ਜ਼ਿਆਦਾ ਮੇਰੇ ਵਾਲੇ ਮਾਮਲੇ ਤੇ ਹੱਸਣਗੇ ਕਿ ਮੈਂ ਉਸ ਡਾਕੂਮੈਂਟ ਨੂੰ ਰੀਪੋਸਟ ਕਰਤਾ ਡਾਊਨਲੋਡ ਕਰਕੇ, ਮੈਂ ਸਿਰਫ ਇੱਕ ਲਿਖਤੀ ਪੰਕਤੀ ਕਿ ਯਾਰ ਆ ਪਿੱਛੋਂ ਭੱਠੇ ਵਾਲਾ ਰੇੜਾ ਕੌਣ ਬਣਾਈ ਬੈਠਾ, ਕੋਈ ਨਾਮ ਨਹੀਂ, ਮੈਂ ਕੋਈ ਡਰੱਗ ਕਿਸੇ ਦਾ ਕੋਈ ਜ਼ਿਕਰ ਹੀ ਨਹੀਂ ਕੀਤਾ, ਇੱਕ ਵਿਅੰਗ ਹੈ, ਜਸਟ ਇੱਕ ਵਿਅੰਗ ਹੈ ਕਿ ਕੌਣ ਉਡਾ ਰਿਹਾ, ਉਹਦੇ ਤੇ ਤੁਸੀਂ ਕਲੀਅਰ ਕਰਤਾ, ਗੱਲ ਖਤਮ।
ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤਾਂ ਮਤਲਬ ਕਿ ਇੱਕ ਵਿਅੰਗ ਹੈ, ਇਹਦੇ 'ਚ ਨਾ ਕੋਈ ਮੈਂ ਕਿਸੇ ਨੂੰ ਸਾਜ਼ਿਸ਼ ਨੂੰ ਜੋੜਿਆ, ਨਾ ਕਿਸੇ ਦਾ ਕੋਈ ਮੈਂ ਨਾਂ ਲਿਆ, ਨਾ ਹੀ ਸਰ।
ਜੀ।
ਤੁਸੀਂ ਦੱਸ ਤੋ ਅੱਜ ਵੀ ਹੁਣ ਤਾਂ ਮੈਂ ਫੇਰ ਪੋਸਟ ਕਰਤਾ ਕਿ ਜੇ ਇਹ ਗੁਨਾਹ ਹੈ ਤਾਂ ਮੈਂ ਵਾਰ-ਵਾਰ ਗੁਨਾਹ ਕਰਾਂਗਾ।
ਹੂੰ ਜੀ ਜੀ।
ਜੇ ਗੁਨਾਹ ਹੈ, ਇਹਨਾਂ ਦੇ ਬੰਦੇ ਕਹੀ ਜਾਂਦੇ ਇਹਨਾਂ ਨੇ ਗਲਤ ਹੈਲੀਕਾਪਟਰ ਦੀ ਜਾਣਕਾਰੀ ਦਿੱਤੀ।
ਹੂੰ
ਮੇਰੇ ਕੋਲ ਸਤਾਰਾਂ ਅਠਾਰਾਂ ਲਿੰਕ ਨੇ, ਮੈਂ ਕੱਲਾ ਕੱਲਾ ਪੋਸਟ ਕਰਨ ਲੱਗ ਜੂ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਫਲਾਣੀ ਜਗ੍ਹਾ ਤੇ ਫਲਾਣੀ ਜਗ੍ਹਾ ਤੇ ਹੈਲੀਕਾਪਟਰ ਤੇ ਆਏ, ਫਲਾਣੀ ਜਗ੍ਹਾ ਤੇ ਗਏ, ਫਲਾਣੀ ਜਗ੍ਹਾ ਤੇ ਗਏ, ਫਲਾਣੇ ਲੀਡਰ ਨੇ ਇਹਨਾਂ ਨੂੰ ਫਲਾਣੇ ਵਕਤ ਕਿਹਾ ਕਿ ਤੁਸੀਂ ਤੇ ਹੈਲੀਕਾਪਟਰ ਦੀ ਐਸੀ ਤੈਸੀ ਕਰਨ ਡਏ ਜੇ।
ਹੂੰ ਜੀ। ਹੂੰ
ਇੰਨੇ ਲਿੰਕ ਸੇਵ ਕਰੀ ਬੈਠਾ ਮੈਂ ਕੱਲ੍ਹ ਦੇ,
ਜੀ ਜੀ ਆਓ ਕਰੀ ਚੱਲੋ ਫਿਰ, ਕੇਸ ਕਰੀ ਚੱਲੋ ਫਿਰ।
ਠੀਕ ਹੈ ਨਾ ਜੀ।
ਹੂੰ
ਤੁਹਾਡੇ ਤੇ ਪੋਲੀਟੀਕਲੀ ਅੱਗੇ ਸਟੇਟਮੈਂਟ ਆਈਆਂ ਨੇ ਇਸ ਤਰ੍ਹਾਂ, ਤਾਂ ਸਾਡਾ ਕੰਸਰਨ ਤਾਂ ਫਿਰ ਜਿਵੇਂ ਬਹਿਸ ਕਹਿੰਦੇ ਨੇ ਤਾਂ ਉਸ ਤਰੀਕੇ ਦਾ ਹੋ ਸਕਦਾ ਬਈ।
ਜੀ।
ਫਿਰ ਅਸੀਂ ਵੀ ਕਵਾਂਗੇ ਕਿ ਜਦੋਂ ਤੁਹਾਨੂੰ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਦਿਖਾਈ ਦੇ ਸਕਦਾ ਹੈ, ਅੱਜ ਤੱਕ ਉਹ ਸਥਾਪਿਤ ਨਹੀਂ ਕਰ ਸਕੇ ਤੁਸੀਂ, ਤਾਂ ਅਸੀਂ ਤਾਂ ਜਸਟ ਇਹ ਕਿਹਾ ਕਿ ਬਈ ਯਾਰ ਕੋਈ ਹੋਰ ਤੇ ਨਹੀਂ ਉਡਾਈ ਫਿਰਦਾ, ਉਹਦਾ ਧਿਆਨ ਰੱਖੋ ਇਹ ਕੌਣ ਹੈ।
ਹੂੰ ਜੀ। ਹੂੰ ਹੂੰ ਜੀ ਬਿਲਕੁਲ।
ਤੁਸੀਂ ਦੱਸਤਾ ਵੀ ਫਲਾਣਾ ਹੈ ਤੇ ਦੱਸਿਆ ਵੀ ਤੁਸੀਂ ਇਸ ਢੰਗ ਨਾਲ ਆ ਕਿ ਤੁਹਾਡੇ ਬਿਆਨ ਹੀ ਨਹੀਂ ਆਪਸ 'ਚ ਰਲਦੇ।
ਹੂੰ ਜੀ ਭਾਈ, ਸਾਡੇ ਸਾਡੇ ਪੰਜਾਬ ਦਾ ਜਹਾਜ਼ ਹੈ, ਹੁਣ ਅਸੀਂ ਪੁੱਛ ਸਕਦੇ ਹਾਂ, ਅਗਲਾ ਘਰ ਦੀ ਚੀਜ਼ ਦਾ ਤਾਂ ਰੱਖਦਾ ਸੰਭਾਲਾ ਕਿ ਨਹੀਂ।
ਜੀ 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 ਜੀ
ਖੈਰ ਜੀ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਰੱਬ ਸੁੱਖ ਰੱਖੇ ਬਾਈ ਜੀ, ਸ਼ੁਕਰੀਆ ਜੀ, ਰੱਬ ਸੁੱਖ ਰੱਖੇ ਆਪਾਂ ਇਹੋ ਕਹਿੰਦੇ ਆ। ਤੇ ਇੱਕ ਮਿੱਤਰ ਸੋਬਰ ਪੰਜਾਬੀ ਜੀ, ਇਹਨਾਂ ਦਾ ਇੱਕ ਕਮੈਂਟ ਹੈ, ਕਮਲਜੀਤ ਸਿੰਘ ਬਰਾੜ ਵਰਗੇ ਬੰਦਿਆਂ ਦੀ ਪੰਜਾਬ ਨੂੰ ਜ਼ਰੂਰਤ ਹੈ। ਕਹਿੰਦੇ ਭਾਵੇਂ ਬਰਾੜ ਵੀਰ ਮੇਰਾ ਰਿਸ਼ਤੇਦਾਰ ਹੈ ਤੇ ਮੈਂ ਨੇੜੇ ਤੋਂ ਉਹਨਾਂ ਨੂੰ ਜਾਣਦਾ, ਤੇ ਸੁਭਾਅ ਥੋੜ੍ਹਾ ਜਿਹਾ ਉਹਨਾਂ ਦਾ ਗਰਮ ਹੈ, ਉਮਰ ਪੰਜਾਹ ਦੇ ਕਰੀਬ ਹੈ ਤੇ ਫਿੱਟ ਰੱਖਿਆ ਹੋਇਆ, ਕਹਿੰਦੇ ਇੱਕ ਉਦਾਹਰਣ ਹੈ
ਆ ਇੱਕ ਜੱਸ ਸਿੰਘ ਨੂੰ ਜਵਾਬ ਦੇ ਦੇਵਾਂ ਕਿ ਲਓ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ।
ਜੀ।
ਉਹ ਕਹਿੰਦੇ ਕਿ ਤੁਸੀਂ ਅਰਵਿੰਦ ਕੇਜਰੀਵਾਲ ਦੀ ਫੋਟੋ ਲਾਈ ਹੈ ਨਾਲ, ਫਿਰ ਆਈ ਆਹ ਤਾਂ ਅਧੂਰਾ ਗਿਆਨ ਹੈ ਨਾ।
ਹੂੰ
ਤੁਸੀਂ ਜਦੋਂ ਤੱਥਾਂ ਦੀ ਘੋਖ ਹੀ ਨਹੀਂ ਕਰਨੀ, ਪੜਤਾਲ ਹੀ ਨਹੀਂ ਕਰਨੀ। ਲਓ ਮੈਂ ਕੱਢ ਕੇ ਦੱਸੋ, ਅਰਵਿੰਦ ਕੇਜਰੀਵਾਲ ਦੀ ਫੋਟੋ ਮੈਂ ਕਿਤੇ ਨਹੀਂ ਲਾਈ। ਮਾਨਿਕ ਗੋਇਲ ਦਾ ਜੋ ਡਾਕੂਮੈਂਟ ਹੈ ਨਾ, ਉਹ ਡਾਕੂਮੈਂਟ ਰੀਪੋਸਟ ਕੀਤਾ ਮੈਂ, ਮੈਂ ਕੋਈ ਫੋਟੋ ਨਹੀਂ ਲਾਈ ਨਾਲ।
ਹੂੰ ਜੀ ਬਿਲਕੁਲ। ਵੈਸੇ ਹੀ ਆਪਾਂ ਆਫੀਸ਼ੀਅਲ ਕਿਤੇ ਵਾਟਰਮਾਰਕ ਜੇ ਲੱਗਿਆ ਤੇ ਹਟਾਉਂਦੇ ਹੀ ਨਹੀਂ ਆਪਾਂ।
ਮੈਂ ਆ ਵਾਟਰਮਾਰਕ ਲੱਗਿਆ ਹੋਇਆ ਤੁਹਾਡੇ ਸਾਹਮਣੇ ਆ, ਆ ਵਾਟਰਮਾਰਕ ਲੱਗਾ ਹੋਇਆ ਮਾਨਿਕ ਗੋਇਲ ਦਾ।
ਹੂੰ ਹਟਾਉਂਦੇ ਹੀ ਨਹੀਂ ਆਪਾਂ, ਕਿਤੇ ਵੀ ਨਹੀਂ ਹਟਾਉਂਦੇ ਜੀ।
ਤਾਂ ਉਹਨੇ ਉਹਦੀ ਪੋਸਟ ਦੇ ਵਿੱਚ ਇਹ ਸੀ ਕਿ ਅਰਵਿੰਦ ਕੇਜਰੀਵਾਲ ਹੈਲੀਕਾਪਟਰ ਇਸਤੇਮਾਲ ਕਰਦੇ ਨੇ, ਆਰਟੀਆਈ ਰਾਹੀਂ ਤੁਸੀਂ ਜਵਾਬ ਨਹੀਂ ਦਿੰਦੇ।
ਹੂੰ ਜੀ ਜੀ।
ਤੇ ਦੋਦੇ ਰੈਲੀ ਤੇ ਵੀ ਆ ਕੇਜਰੀਵਾਲ ਇਸੇ ਹੈਲੀਕਾਪਟਰ ਤੇ ਆਏ ਸਨ।
ਹੂੰ
ਜਦੋਂ ਵਿਪਾਸਨਾ ਵਾਸਤੇ ਗਏ ਸਨ ਉਸ ਵੇਲੇ ਵੀ ਹੈਲੀਕਾਪਟਰ ਇਸਤੇਮਾਲ ਹੋਇਆ ਸੀ। ਜਾਂ ਤੇ ਮਤਲਬ ਕਿ ਕੇਜਰੀਵਾਲ ਸਾਹਿਬ ਦੀ ਇਹ ਫੋਟੋ ਫੇਕ ਹੈ?
ਹੂੰ
ਤੁਸੀਂ ਦੱਸ ਦਿਓ ਵੀ ਅੱਜ ਤੱਕ ਉਹ ਹੈਲੀਕਾਪਟਰ ਤੇ ਨਹੀਂ ਚੜੇ। ਡਾਕੂਮੈਂਟ ਮੈਂ ਵਾਰ-ਵਾਰ ਕਹਿ ਰਿਹਾ ਕਿ ਡਾਕੂਮੈਂਟ ਮੇਰਾ ਨਹੀਂ ਸੀਗਾ, ਮੈਂ ਕੋਈ ਫੋਟੋ ਨਹੀਂ ਬਣਾਈ, ਕੋਈ ਕੁਝ ਨਹੀਂ ਹੈ, ਮੈਂ ਉਹਨੂੰ ਰੀਪੋਸਟ ਕੀਤਾ ਇੱਕ ਵਿਅੰਗ ਦੇ ਲਿਹਾਜ਼ ਨਾਲ, ਠੀਕ ਹੈ ਨਾ ਜੀ।
ਜੀ। ਹੂੰ
ਕੇਜਰੀਵਾਲ ਸਾਹਿਬ ਬਾਰੇ ਮਾਨਿਕ ਗੋਇਲ ਨੇ ਕਿਹਾ ਸੀਗਾ, ਤਾਂ ਉਹ ਕੋਈ ਗੁਨਾਹ ਨਹੀਂ ਹੈ, ਕਿਉਂਕਿ ਆਫੀਸ਼ੀਅਲੀ ਵਾਧੂ ਤੁਹਾਨੂੰ ਫੋਟੋ ਮਿਲ ਜਾਣਗੀਆਂ।
ਜੀ।
ਅਰਵਿੰਦ ਕੇਜਰੀਵਾਲ ਇਸ ਹੈਲੀਕਾਪਟਰ 'ਚ ਸਫ਼ਰ ਕਰਦੇ ਨਜ਼ਰ ਆ ਜਾਣਗੇ, ਡਾਟਾ ਕੱਢੋਗੇ ਤੁਸੀਂ।
ਹੂੰ ਜੀ।
ਸੋ ਮੇਰੇ ਖਿਆਲ ਦੇ ਨਾਲ ਇਹ ਤੁਹਾਨੂੰ ਜਿਹੜੀ ਗੱਲ ਹੈ ਨਾ ਉਹ ਹਾਂਜੀ ਸਾਫ਼ ਹੋ ਜਾਣਾ ਚਾਹੀਦਾ ਕਿ ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਮਤਲਬ ਕਿ ਫੋਟੋਆਂ ਜਿਹੜੀਆਂ ਲਾਈਆਂ ਗਈਆਂ ਸਨ।
ਆਹੋ, ਇੱਥੇ ਮੈਨੂੰ ਲੱਗਦਾ ਬਹਿਸ ਕਰਨੀ ਵੀ ਨਹੀਂ ਚਾਹੀਦੀ ਇਸ ਗੱਲ ਦੇ ਉੱਤੇ। ਖੈਰ ਹੁਣ। ਹੂੰ
ਇੱਕ ਪੁਰਾਣੀ ਫੋਟੋ ਜਿਹੜੀ ਹੈ ਮਤਲਬ ਕਿ ਹੈਲੀਕਾਪਟਰ ਚੋਂ ਉਤਰਦਿਆਂ ਦੀ ਹੈ, ਉਹਦੇ ਵਿੱਚ ਤੁਸੀਂ ਜੇ ਗੌਰ ਨਾਲ ਦੇਖੋਗੇ ਤਾਂ ਆ ਮੈਂ ਫੇਰ ਦਿਖਾ ਦਿੰਦਾ ਤੁਹਾਨੂੰ, ਇਹਦੇ ਵਿੱਚ ਜਿਹੜਾ ਮੈਂ ਪਾਇਆ ਉਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਨਜ਼ਰ ਨਹੀਂ ਆਉਂਦੇ, ਇੱਕ ਘੇਰਾ ਜਾਂ ਮਾਮੂਲੀ ਜਿਹਾ ਨਜ਼ਰ ਲਾਲ ਜਿਹਾ ਆ ਰਿਹਾ।
ਹੂੰ ਜੀ।
ਤਾਂ ਗੱਲ ਇਹ ਆ ਕਿ ਚਲੋ ਕੋਈ ਚੱਕਰ ਨਹੀਂ ਹੈਗਾ, ਪਰ ਜੇ ਮੰਨ ਲਓ ਕੋਈ ਫਾਈਲ ਫੋਟੋ ਲਾ ਵੀ ਲੈਂਦਾ ਹੈ, ਤੁਸੀਂ ਖਬਰਾਂ 'ਚ ਅਕਸਰ ਦੇਖਿਆ ਹੋਣਾ, ਨਾਲ ਵਾਲੀ ਫੋਟੋ ਨਹੀਂ ਹੁੰਦੀ ਤੇ ਲਿਖਿਆ ਹੁੰਦਾ ਫਾਈਲ ਫੋਟੋ।
ਹੂੰ ਹੂੰ
ਕੀ ਫਾਈਲ ਫੋਟੋ ਵੀ ਆਫੈਂਸ ਹੈ?
ਜੀ।
ਠੀਕ ਹੈ ਨਾ ਜੀ।
ਚਲੋ।
ਸਵਾਲ ਸਵਾਲ ਹੁੰਦਾ, ਵਿਅੰਗ ਵਿਅੰਗ ਹੁੰਦਾ, ਠੀਕ ਹੈ, ਕੇਸ ਕੇਸ ਹੁੰਦਾ, ਕੋਈ ਗੱਲ ਨਹੀਂ ਐਸਾ, ਕੋਈ ਚੱਕਰ ਨਹੀਂ ਹੈਗਾ।
ਹੂੰ
ਪਰ ਮੈਂ ਵਾਰ-ਵਾਰ ਕਹਿ ਰਿਹਾ ਕਿ ਵੀਰੇ ਮੈਂ ਜੇ ਫੋਟੋ ਲਾਈ ਹੁੰਦੀ ਜਾਂ ਮੈਂ ਡਾਕੂਮੈਂਟ ਬਣਾਇਆ ਹੁੰਦਾ, ਮੈਂ ਜ਼ਿੰਮੇਵਾਰ ਸੀ। ਪਰ ਮੈਂ ਬਾਵਜੂਦ ਇਸ ਦੇ ਕਹਿਣਾ ਕਿ ਜੋ ਵੀ ਇਹ ਚੀਜ਼ਾਂ ਨੇ ਇਹ ਕੋਈ ਕੌਨਫੀਡੈਂਸ਼ੀਅਲ ਨਹੀਂ, ਕੋਈ ਲੁਕਵੀਆਂ ਨਹੀਂ, ਕੋਈ ਕਿਸੇ ਰੂਲ ਦੇ ਤਹਿਤ ਜਨਤਕ ਨਾ ਕੀਤੀਆਂ ਜਾਣ ਵਾਲੀਆਂ ਨਹੀਂ ਹੈ।
ਹੂੰ ਜੀ। ਹੂੰ
ਤੁਸੀਂ ਮੈਨੂੰ ਰੂਲ ਦੱਸ ਦਿਓ, ਅਰਵਿੰਦ ਕੇਜਰੀਵਾਲ ਦੀ ਹੈਲੀਕਾਪਟਰ ਵਾਲੀ ਫੋਟੋ ਤੁਸੀਂ ਕਿਉਂ ਨਹੀਂ ਵਰਤ ਸਕਦੇ ਬਾਈ?
ਜੀ। ਹੂੰ
ਦੱਸ ਦਿਓ। ਫਾਈਲ ਫੋਟੋ ਤਾਂ ਵਰਤ ਸਕਦੇ ਹੋ ਨਾ ਤੁਸੀਂ, ਕਿਉਂਕਿ ਮਾਨਿਕ ਨੇ ਪੋਸਟ ਲਿਖਿਆ ਵਿਸਤਾਰ ਦੇ ਨਾਲ ਵੀ ਆਹ ਗੱਲ ਹੈ ਜੀ, ਆਰਟੀਆਈ ਰਾਹੀਂ ਸੂਚਨਾ ਨਹੀਂ ਮਿਲਦੀ।
ਜੀ ਜੀ। ਹੂੰ
ਠੀਕ ਹੈ ਜੀ। ਤਾਂ ਮੈਂ ਇੱਕ ਵਿਅੰਗ ਕੀਤਾ, ਬਈ ਆ ਕੌਣ ਲਈ ਫਿਰਦਾ?
ਹੂੰ ਜੀ।
ਮੈਂ ਨਾ ਤਾਂ ਕੇਜਰੀਵਾਲ ਦਾ ਕਿਹਾ, ਨਾ ਸਿਸੋਦੀਆ ਦਾ ਕਿਹਾ, ਨਾ ਕਿਸੇ ਦਾ ਕਿਹਾ। ਤਾਂ ਚਲੋ ਕੋਈ ਗੱਲ ਨਹੀਂ ਹੈ, ਜੋ ਹੈ ਸਟੈਂਡ ਹੈ, ਠੀਕ ਹੈ, ਉਹਨਾਂ ਦੀ ਆਪਣੀ ਐਫ ਆਈ ਆਰ ਹੈ।
ਹੂੰ ਚਲੋ ਉਹ ਉਹਦੇ ਸਾਹਮਣੇ ਆ ਹੁਣ ਉਹਦੇ ਸ ਹੂੰ
ਬਾਕੀ ਇਹ ਚੀਜ਼ਾਂ ਇੱਥੇ ਤੈਅ ਨਹੀਂ ਹੋਣੀਆਂ, ਇਹ ਚੀਜ਼ਾਂ ਤੈਅ ਹੋਣੀਆਂ ਨੇ ਕੋਰਟ ਕਚਹਿਰੀ 'ਚ।
ਹੂੰ
ਠੀਕ ਹੈ ਜੀ, ਕੋਰਟ ਕਚਹਿਰੀ ਆਪੇ ਤੈਅ ਕਰ ਦੂਗੀ।
ਜੀ ਜੀ।